ਹਾਂਜੀ, ਇੱਧਰ ਸਮਾਈਲ। ਓਕੇ।
ਭੈਣ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰ ਜੀ। ਇੱਥੇ ਤਾਂ ਬਾਹਲਾ ਵਧੀਆ, ਤੁਹਾਡੇ ਤਾਂ ਕੋਈ ਨਹੀਂ ਆਉਂਦਾ ਜਾਂਦਾ। ਸਾਡੇ ਤਾਂ ਨਾ ਚਿੜੀਆ ਘਰ ਬਣਿਆ ਰਹਿੰਦਾ। ਸਾਡੇ ਤਾਂ ਲੋਕਾਂ ਦੀ ਆਵਾਜਾਈ ਬਹੁਤ ਆ, ਸਾਰੇ ਪਿੰਡ 'ਚ ਗੱਲ ਉੱਡ ਜਾਂਦੀ। ਇਹ ਪਰਦੇ 'ਚ ਹੀ ਚੰਗੇ ਹੁੰਦੇ ਆ ਕੰਮ ਧੀਆਂ ਪੁੱਤਾਂ ਦੇ, ਹਨਾ?
ਹਾਂਜੀ ਭੈਣ, ਸਹੀ ਗੱਲ ਹੈ।
ਸੌ ਲੋਕ ਬੈਠੇ ਆ ਭਾਨੀਆਂ ਮਾਰਨ ਨੂੰ, ਤੇ ਇੱਥੇ ਤਾਂ ਬਾਹਲਾ ਸੋਹਣਾ ਆਪਣਾ ਪ੍ਰੋਗਰਾਮ ਹੋਇਆ, ਕੋਈ ਨਹੀਂ ਆਇਆ ਗਿਆ। ਤੁਹਾਡੇ ਤਾਂ ਸ਼ਾਂਤੀ ਹੈ ਇੱਥੇ, ਵਧੀਆ।
ਹਾਂਜੀ ਹਾਂਜੀ ਭੈਣ।
ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਚੱਲ ਪ੍ਰਮਾਤਮਾ ਇਹਨਾਂ ਨੂੰ ਸਾਰਾ ਕੁਝ ਸਮੰਡਣਾ ਕਰੇ।
ਠੀਕ।
ਚੱਲ ਪੁੱਤ, ਆਹ ਅ, ਸ਼ਗਨ ਆਪਾਂ ਸਾਂਭ ਲਓ, ਤੁਸੀਂ ਵੀ ਆਪਦਾ ਸਾਂਭ ਲਿਓ, ਠੀਕ ਹੈ?
ਹਾਂਜੀ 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 ਭੈਣ।
ਤੇ ਸਾਨੂੰ ਨਾ ਹੁਣ ਬਹੁਤ ਲੇਟ ਹੋ ਰਿਹਾ, ਤੇ ਆ ਬਾਹਰ ਗੱਡੀ ਵਾਲਾ ਆਵਾਜ਼ਾਂ ਮਾਰੀ ਜਾਂਦਾ, ਤੇ ਅਸੀਂ ਵੀਰ ਜੀ ਜਾਂਦੇ ਆ। ਠੀਕ ਹੈ, ਵਧਾਈਆਂ ਬੇਟਾ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਠੀਕ ਹੈ?
ਠੀਕ ਹੈ ਭੈਣ ਜੀ, ਠੀਕ ਹੈ।
ਠੀਕ ਹੈ ਮੰਮੀ ਜੀ।
ਚਲੋ ਪੁੱਤ।
ਬਾਪੂ, ਆਹ ਪੈਸੇ ਵੀ ਸਾਂਭ ਲਾ ਤੇ ਇੱਕ ਨਾ ਉਹਨਾਂ ਨੂੰ ਗੱਡੀ ਵਾਲਿਆਂ ਨੂੰ ਕ- ਦੱਸ ਆਉਂਦਾ ਰਾਹ ਵੀ ਇੱਧਰ ਦੀ ਵੀ ਲੰਘਿਆ ਜਾ ਸਕਦਾ।
ਉਹ ਮੈਂ ਤੋਰ ਕੇ ਆਉਣਾ ਪੁੱਤ, ਕੋਈ ਨਹੀਂ ਜਾ।
ਹਾਂ।
ਇਹ ਤੂੰ ਨਾ ਉੱਥੇ ਅਲਮਾਰੀ 'ਚ ਰੱਖ ਦੇ, ਲੈ ਮੈਂ ਤੋਰ ਕੇ ਆਵਾਂ ਉਹਨਾਂ ਨੂੰ, ਆਈਂ ਉੱਠ ਜੇ।
ਹਾਂ, ਤੇ ਬਾਕੀ ਆਪਾਂ ਨਾ ਇੱਕ ਦੋ ਜਗ੍ਹਾ ਤੇ ਫੋਨ ਕਰਨੇ ਆ, ਆਪਾਂ ਵੀ ਹੁਣ ਤਿਆਰੀਆਂ ਸ਼ੁਰੂ ਕਰਨੀਆਂ ਪੈਣੀਆਂ ਨਾ ਸੁਨਿਆਰਿਆਂ ਸੁਨਿਆਰਿਆਂ ਨਾਲ ਤੇ ਕਿਹੜਾ ਤੋਰ ਕੇ ਆ ਕਿਰਾ ਉਹਨਾਂ ਨੂੰ।
ਕਰਦੇ ਕਰਦੇ ਫੇਕ ਫਿਕਰ ਆ ਮੈਨੂੰ ਸਾਰਾ, ਕਿਉਂ ਟੈਨਸ਼ਨ ਲਈ ਜਾਂਦਾ?
ਹਾਂ ਹਾਂ ਹਾਂ, ਠੀਕ ਆ। ਚਲੋ ਆਹ ਕੰਮ ਵੀ ਵਧੀਆ ਹੋ ਗਿਆ। ਕੋਈ ਨਾ, ਆਪਾਂ ਹੀ ਆ। ਕਿੰਨੇ ਕੁ ਹੋ ਗਏ ਫਿਰ ਦੇਖੀਏ। ਸ਼ਗਨ ਵਾਲੇ ਪੈਸੇ ਤਾਂ ਸਾਂਭ ਕੇ ਹੀ ਰੱਖਾਂਗੇ। ਕਿਹਦੇ ਨਾਲ ਬੋਲੀ ਜੇ ਜਾਂਦਾ ਸੀ ਬਾਪੂ?
ਉਹਦਾ ਪੁੱਤ ਉਹ ਨੀਲਾ ਡਰਮ ਮੰਗਦਾ ਸੀ ਆਪਣਾ ਉਹ।
ਨੀਲਾ ਡਰਮ? ਬਾਪੂ ਸੱਚ ਤੂੰ ਉਹ ਗੱਲ ਸੁਣੀ ਆ ਯਾਰ ਡਰਮ ਵਾਲੀ?
ਕਿਹੜੀ? ਮੈਂ ਤੇਰੀ ਭੂਆ ਨੂੰ ਫੋਨ ਲਾਉਣਾ ਯਾਰ। ਕਿਹੜੀ ਗੱਲ?
ਉਹ ਕੁੜੀ ਨੇ ਆਪਦੇ ਘਰ ਵਾਲੇ ਡਰਮ 'ਚ ਪਾਤਾ ਸੀ ਸੀਮੈਂਟ ਘੋਲ ਕੇ।
ਕਿਉਂ ਐਵੇਂ ਟੈਂ ਉਹ ਕਰੀ ਜਾਂਦਾ ਤੂੰ? ਮੈਂ ਤੇਰੀ ਭੂਆ ਨੂੰ ਫੋਨ ਲਾਉਣਾ, ਖੜ ਜਾ।
ਚੱਲ ਆ ਯਾਰ, ਮੈਨੂੰ ਤਾਂ ਪੁੱਠੀਆਂ ਹੀ ਭਾਸਰਦੀਆਂ।
ਬੈਠੋ ਬੈਠੋ, ਤੁਹਾਡੀ ਥਾਂ ਇਹੀ ਹੈ ਜ਼ਾਲਮੋ। ਹੁਣ ਤਾਂ ਆਸ਼ਿਕ ਤੋਂ ਵੀ ਤੁਰ ਨਹੀਂ ਹੋ ਰਿਹਾ, ਨਾ ਬੈਠ ਹੋ ਰਿਹਾ।
ਆਹ ਕੀ ਹੈ?
ਹੁਣ ਫੇਰ ਪਟਾਕੇ ਪੈਣ ਵਾਲੇ ਖੁਲਾਸੇ ਲੈ ਕੇ ਆਏ ਆ।
ਘਰ ਵਾਲੇ ਨੂੰ ਮਾਰਤਾ ਇਹਨੇ।
ਗਲਤੀ ਕੁੜੀ ਦੇ ਪਰਿਵਾਰ ਦੀ ਵੀ ਨਿਕਲ ਆਈ ਹੈ ਜੀ।
ਇਹ ਉਹ ਜਿਹੜੀ ਫਰੀਦਕੋਟ ਵਾਲੀ ਪੁੱਤ ਘਟਨਾ ਹੋਈ ਆ।
ਤੇ ਇਸ ਜ਼ਾਲਮ ਘਰਵਾਲੀ ਦਾ ਬਿਆਨ ਵੀ ਤੁਹਾਨੂੰ ਸੁਣਾਉਣੇ ਆ, ਕੀ ਕਹਿ ਰਹੀ ਹੈ।
ਅੱਛਾ, ਆਸ਼ਿਕ ਨਾਲ ਮਿਲ ਕੇ ਇਹਨੇ ਘਰ ਵਾਲਾ ਮਾਰਤਾ ਬਾਪੂ।
ਇਹ ਜ਼ਾਲਮਾਂ ਨੂੰ ਤਾਂ ਜਿੰਨੀ ਲਾਹਨਤਾਂ ਪਾਓ ਘੱਟ ਹੈ, ਤੇ ਜੋ ਇਹਨਾਂ ਨੇ ਕੀਤਾ ਉਸ ਨੂੰ ਲੈ ਕੇ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਪੁਲਿਸ ਕੋਈ ਕਸਰ ਨਹੀਂ ਛੱਡ ਰਹੀ ਸੇਵਾ ਪਾਣੀ 'ਚ।
ਫੜ ਲਿਆ ਇਹਨੂੰ।
ਤੂੰ ਪੁੱਤ ਐਂ ਕਰ, ਤੂੰ ਨਾ ਲਾਈਵ ਹੋ।
ਹਾਂ, ਲਾਈਵ ਨਾ ਯਾਰ, ਇਹ ਕਿਹੋ ਜਿਹੀਆਂ ਗੱਲਾਂ ਬਾਪੂ ਤੇਰੀਆਂ ਯਾਰ।
ਉਹ ਤੈਨੂੰ ਨਹੀਂ ਪਤਾ ਪੁੱਤ, ਤੂੰ ਨਹੀਂ ਹੋਣਾ ਤਾਂ ਮੈਂ ਹੋਣਾ ਲਾਈਵ।
ਸਾਰੇ ਰਿਸ਼ਤੇਦਾਰੀਆਂ 'ਚ ਆਪਣੀ ਬੇਇੱਜ਼ਤੀ ਹੋ ਜੂ ਪਾਪਾ।
ਉਹ ਨਹੀਂ ਨਹੀਂ, ਖੜ ਜਾ ਯਾਰ। ਕੀ ਬੇਇੱਜ਼ਤੀ ਯਾਰ ਪੁੱਤ, ਤੈਨੂੰ ਨਹੀਂ ਪਤਾ, ਆਹ ਵੇਲਾ ਕਿੱਡਾ ਭੈੜਾ ਕੰਮ ਹੈ।
ਇੱਕ ਤਾਂ ਰਿਸ਼ਤਾ ਮਸਾਂ ਆਇਆ, ਤੂੰ ਉਹ ਵੀ ਭਜਾ ਦੇਂਗਾ।
ਉਹ ਐਂ ਨਹੀਂ ਕੁਛ ਹੁੰਦਾ, ਰਸਤੇ ਹੋਰ ਬਥੇਰੇ ਆ ਜਾਣਗੇ। ਆਪਾਂ ਬਾਹਰਲੇ ਮੁਲਕਾਂ ਵਾਲੇ ਆ, ਤੂੰ ਮਾੜੇ ਮੋਟੇ ਕੋਈ ਗੱਲ ਆ ਕੋਈ? ਕ- ਕੈਨੇਡਾ ਤੋਂ ਕਿੰਨੇ ਚਿਰ ਬਾਅਦ ਆਇਆ, ਕਿੰਨਾ ਰੁਪਈਆ ਲਿਆਇਆ,
ਬਾਪੂ ਤੇਰੀ ਉਹ ਗੱਲ ਠੀਕ ਆ, ਪਰ ਫਿਰ ਵੀ ਚੰਗੀ ਕੁੜੀ ਮਸਾਂ ਹੀ।
ਕਿੰਨੀ ਆਪਣੇ ਕੋਲੇ ਜਾਇਦਾਦ ਆ, ਕਿੰਨਾ ਕੁਛ ਆ ਆਪਣੇ ਕੋਲੇ, ਆਪਾਂ ਨੂੰ ਰਿਸ਼ਤਿਆਂ ਦਾ ਘਾਟਾ ਯਾਰ। ਤੂੰ ਮੈਨੂੰ ਲਾਈਵ ਹੋਣ ਦੇ, ਖੜ ਜਾ ਹੁਣ ਲਾਈਵ ਮੇਰਾ, ਮੈਂ ਲਾਈਵ ਤੇ ਕਲਿੱਕ ਕਰਨ ਲੱਗਾ, ਵਿੱਚ ਬੋਲੀ ਨਾ ਕੁਛ।
ਪਤਾ ਨਹੀਂ ਕੀ ਬੋਲੇਗਾ ਯਾਰ, ਤੇਰਾ ਤਾਂ ਪਤਾ ਵੀ ਨਹੀਂ ਕੁਛ।
ਉਹ ਨਹੀਂ ਯਾਰ, ਮੈਂ ਆ ਲੈ ਲਾਈਵ ਹੋ ਗਿਆ। ਚੱਲ ਹਾਂਜੀ, ਮੈਂ ਤੁਹਾਡਾ ਬਚਿੱਤਰ ਸਿੰਘ, ਅੱਗੇ ਵੀ ਮੈਂ ਹੁੰਨਾ ਹੁੰਨਾ ਹੋਵੇ ਤੂੰ ਵੇਖੀ, ਸਬਸਕ੍ਰਾਈਬਰ ਵੀ ਵਾਹ ਵਾਹ ਹੋਏ ਪਏ ਆ। ਤੇ ਆ ਲੈ ਤਿੰਨ ਜਾਣੇ ਜੁੜ ਗਏ। ਹਾਂਜੀ, ਮੈਂ ਬਚਿੱਤਰ ਸਿੰਘ, ਮਾੜੇ ਜਿਹੇ ਜੁੜ ਜਾਓ ਬਾਈ, ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੇਰੇ ਪੁੱਤ ਦਾ ਪਿਆ ਸ਼ਗਨ ਅੱਜ, ਮੇਰੇ ਮੁੰਡੇ ਦਾ। ਜਿਹੜਾ ਤੁਸੀਂ ਪੁੱਛਦੇ ਹੁੰਦੇ ਨਾ ਵੀ ਕੈਨੇਡਾ ਵਾਲਾ ਮੁੰਡਾ ਕਿਹੜਾ, ਮੈਂ ਕਹਿੰਦਾ ਹੁੰਦਾ ਕੈਨੇਡਾ ਵਾਲਾ ਮੁੰਡਾ, ਇਹਦੇ 'ਚ ਬੋਲਦਾ ਹੁੰਦਾ ਮੈਂ ਪੁੱਤ, ਤੇ ਉਹ ਪੁੱਛਦੇ ਹੁੰਦੇ ਕਮੈਂਟਾਂ 'ਚ ਕੈਨੇਡਾ ਵਾਲਾ ਮੁੰਡਾ ਤਾਂ ਵਿਖਾ ਦੇ। ਹਾਂਜੀ, ਆਹ ਵਿਖਾਉਣਾ ਤੁਹਾਨੂੰ ਕੈਨੇਡਾ ਵਾਲਾ ਮੁੰਡਾ। ਆਹ ਵੇਖੋ ਮੇਰਾ ਮੁੰਡਾ ਕੈਨੇਡਾ ਵਾਲਾ, ਇਹ ਆ ਮੇਰਾ ਪੁੱਤ ਕੈਨੇਡਾ ਵਾਲਾ, ਠੀਕ ਹੈ। ਤੇ ਇਹਦਾ ਪਿਆ ਅੱਜ ਸ਼ਗਨ, ਆ ਹੁਣੇ ਹੀ ਪਾ ਕੇ ਹਟੇ ਆ, ਕੁੜੀ ਵਾਲੇ ਹਜੇ ਹੁਣੇ ਹੀ ਗਏ ਆ ਆਪਣੇ ਘਰੋਂ। ਪਰ ਮੈਂ ਜਿਹੜੀ ਯਾਰ ਫਰੀਦਕੋਟ ਵਾਲੀ ਕੁੜੀ ਨੇ ਆਸ਼ਕ ਮਾਰਿਆ ਆਪਦਾ, ਆਪਦਾ ਘਰ ਵਾਲਾ ਮਾਰਿਆ ਆਸ਼ਕ ਦੇ ਨਾਲ ਰਲ ਕੇ, ਮੈਂ ਗਲਤ ਬੋਲ ਗਿਆ ਸੀ ਕਮੈਂਟਾਂ ਦੇ ਵਿੱਚ, ਉਹ ਨਾ ਲਿਖਿਓ ਕੁਛ। ਤੇ ਮੈਂ ਤੁਹਾਨੂੰ ਦੱਸਦਾ ਵੀ ਇਹ ਮੇਰਾ ਲਵਪ੍ਰੀਤ ਸਿੰਘ ਮੁੰਡਾ ਤੇ ਮੈਂ ਤੁਹਾਡਾ ਬਚਿੱਤਰ ਸਿੰਘ, ਤੇ ਮੈਂ
ਦੋਸਤੋ ਮੇਰੀ ਗੱਲ ਸੁਣੋ ਜੀ, ਅਸੀਂ ਨਾ ਮੰਨ ਲਓ ਵੀ ਬਹੁਤ ਸੋਹਣਾ ਪ੍ਰੋਗਰਾਮ ਕਰਕੇ ਹਟੇ ਹਾਂ। ਪਾਪਾ ਤੋਂ ਮੇਰੇ ਤੋਂ ਗੱਲ ਵੀ ਨਹੀਂ ਹੋ ਰਹੀ, ਅਤੇ ਵੀ ਜਿਹੜੀ ਗੱਲ ਆ ਨਾ ਉਹ ਇਹ ਆ ਵੀ
ਤੇ ਮੈਨੂੰ ਕਰਨ ਦੇ ਤੂੰ ਖੜ ਜਾ। ਹਾਂਜੀ, ਮੈਂ ਮੈਂ ਇੱਕ ਡਰਿਆ ਹੋਇਆ ਪਿਓ, ਮੈਂ ਆਪਦੇ ਮੁੰਡੇ ਦਾ ਪਾਇਆ ਸ਼ਗਨ। ਲੋਕ ਕਹਿ ਦਿੰਦੇ ਆ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਪਰ ਮੁੰਡਿਆਂ ਨੂੰ ਕੌਣ ਬਚਾਵੇ ਯਾਰ। ਇੱਕ ਅੱਜ ਮਾਹੌਲ ਚੱਲ ਰਿਹਾ ਜੋ ਮੁੰਡਾ ਮਾਰਿਆ ਉਹਦਾ ਕਰਕੇ ਮੈਂ ਇੱਕ ਡਰ ਗਿਆ, ਖਬਰ ਵੇਖੀ ਤੇ ਇੱਕ ਮੈਂ ਉਹਦਾ ਸਾਰਾ ਕਮੈਂਟ ਦੇ ਵਿੱਚ ਕੁੜੀ ਦਾ ਜਿਹਦੇ ਨਾਲ ਸ਼ਗਨ ਪਿਆ ਮੇਰੇ ਮੁੰਡੇ ਦਾ, ਉਹਦਾ ਕਮੈਂਟ ਦੇ ਵਿੱਚ ਮੈਂ ਤੁਹਾਨੂੰ ਐਡਰੈਸ ਪਤਾ ਸਾਰਾ ਕੁਝ ਪਾਊਂਗਾ। ਪਰ ਜਿਹੜਾ ਕੋਈ ਉਹਦਾ ਆਸ਼ਿਕ ਜਾਂ ਕੋਈ ਉਹਦੇ ਨਾਲ ਕੋਈ ਗੱਲਬਾਤ, ਉਹ ਬਾਈ ਅੱਜ ਦੱਸ ਦਿਓ ਯਾਰ, ਮੈਂ ਆਪਦਾ ਮੁੰਡਾ ਨਹੀਂ ਖਵਾਉਣਾ ਚਾਹੁੰਦਾ।
ਬਾਪੂ ਨਾ ਹੀ ਦੱਸ ਦੇ ਕਿਰਾਂ ਵੀ ਇੱਕ ਉਹਨਾਂ ਦਾ ਦੱਸ ਦੇ ਵੀ ਐਂ ਕਰਕੇ।
ਆਪਾਂ ਕਮੈਂਟਾਂ 'ਚ ਦੱਸ ਦਿਆਂਗੇ ਪੁੱਤ, ਐਂ ਐਂ ਬੇਇੱਜ਼ਤੀ ਕੁੜੀ ਵਾਲਿਆਂ ਦੀ ਨਹੀਂ ਕਰਨੀ।
ਨਹੀਂ ਨਾ ਹੀ ਦੱਸ।
ਆਪਾਂ ਆਪਾਂ ਕਮੈਂਟ ਦੇ ਵਿੱਚ ਨਾਂ ਲਿਖ ਦਿਆਂ, ਸਾਰਾ ਕੁਝ ਦੱਸ ਦਿਆਂਗੇ ਤੇ ਉਹ ਵਿੱਚੋਂ ਪੜ੍ਹ ਕੇ ਤੇ ਲੋਕ ਦੱਸ ਦੇਣਗੇ।
ਨਹੀਂ ਬਾਪੂ ਪਤਾ ਕੀ ਉਹ। ਚਲ ਠੀਕ ਹੈ, ਠੀਕ ਹੈ।
ਕਮੈਂਟ ਤਾਂ ਆਪਣੇ ਪੜ੍ਹਨਗੇ ਹੀ ਨਾ। ਹਾਂ, ਤੇ ਕਮੈਂਟਾਂ ਦੇ ਵਿੱਚ ਅਸੀਂ ਦੱਸਾਂਗੇ ਬਾਈ, ਐਂ ਅਸੀਂ ਸਾਡੀ ਵੀ ਉਹ ਨੂੰਹ ਹੈ, ਸਾਡੀ ਧੀ ਹੈ, ਸਾਡੀ ਬੇਟੀ ਹੈ ਉਹ ਇੱਕ ਹਿਸਾਬ ਦੀ, ਪਰ ਐਂ ਨਹੀਂ ਅਸੀਂ ਦੱਸਣਾ ਚਾਹੁੰਦੇ, ਉਹਦੀ ਕੋਈ ਬੇਇੱਜ਼ਤੀ ਨਹੀਂ ਕਰਨਾ ਚਾਹੁੰਦੇ। ਪਰ ਸਾਨੂੰ ਅੱਜ ਦੱਸ ਦੇ ਜੇ ਕੋਈ ਹੈਗਾ ਤਾਂ ਫੋਨ ਕਰਕੇ, ਜੇ ਕੋਈ ਗੱਲਬਾਤ ਹੈਗੀ ਹੈ ਤਾਂ। ਭਰਾਵੋ ਅਸੀਂ ਉਹ ਗੱਲ ਨਹੀਂ ਕਰਨਾ ਚਾਹੁੰਦੇਗੇ ਵੀ ਕੱਲ ਨੂੰ ਕੋਈ।
ਵੀ ਕੱਲ੍ਹ ਨੂੰ ਕੋਈ ਆ ਕੇ ਹਨਾ ਵੀ ਬਾਪੂ ਆਈਂ ਕਹਿਣਾ ਚਾਹੁੰਦਾ ਵੀ ਕੱਲ੍ਹ ਨੂੰ ਕੋਈ ਬਈ ਆ ਬਾਅਦ ਚ ਆ ਕੇ ਸਾਨੂੰ ਕਹੇ, ਅਸੀਂ ਅੱਜ ਪਿੱਛੇ ਹਟ ਜਾਂਗੇ, ਜੇ ਕੋਈ ਹੈਗਾ ਉਹਦਾ ਆਸ਼ਿਕ ਸਾਨੂੰ ਪਹਿਲਾਂ ਪਤਾ ਲੱਗ ਜੇ, ਵੀ ਐ ਨਾ ਹੋਵੇ ਵੀ ਬਾਅਦ ਚ ਵੀ ਸਾਲ ਛੇ ਮਹੀਨੇ ਅੰਦਰ ਤੇ ਬਾਅਦ ਚ ਵੀ ਗਲਤ ਹੋ ਜੇ ਕੰਮ, ਵੀ ਤੁਸੀਂ ਮਾਰਨ ਮੂਰਨ ਪੈ ਜਾਓ।
ਹਾਂ ਹਾਂ ਹਾਂ, ਇਹੀ ਗੱਲ ਕਹਿਣੀ ਚਾਹੁੰਦੇ ਆ, ਬਸ ਇੰਨੀ ਹੀ ਗੱਲ ਕਰਨੀ ਚਾਹੁੰਦੇ ਆ ਬਾਈ ਯਾਰ।
ਆਈ
ਮੈਂ ਨਾ ਮੈਂ ਆਪਦਾ ਪੁੱਤ ਨਹੀਂ ਮਿਲਾਉਣਾ ਚਾਹੁੰਦਾ ਯਾਰ।
ਚੱਲ ਬਾਪੂ ਕੋਈ ਨਾ, ਮਨ ਕਰੜਾ ਕਰ ਯਾਰ।
ਮੈਂ ਨਹੀਂ ਯਾਰ, ਨਹੀਂ ਯਾਰ, ਬਾਈ ਬਾਈ ਯਾਰ, ਮੈਂ ਆਪਦਾ ਪੁੱਤ ਨਹੀਂ ਖੋਣਾ ਚਾਹੁੰਦਾ ਯਾਰ। ਇਹ ਮੈਂ ਬਈ ਅੱਜ ਦੱਸ ਦੇ ਜੇ ਕੋਈ ਹੈਗਾ ਤਾਂ।
ਬਾਈ ਸਾਡੀ ਬੇਨਤੀ ਹੈ ਯਾਰ ਵੀ ਕੱਲ੍ਹ ਨੂੰ ਕੋਈ ਸਾਨੂੰ ਆ ਕੇ ਕੋਈ ਈਮ ਗੀਮ ਕਰੇ ਤੇ ਸਾਨੂੰ।
ਹਾਂ, ਇਹ ਗੱਲ ਸਹੀ ਗੱਲ ਆ।
ਚੱਲ ਬਾਪੂ ਕੋਈ ਨਾ, ਮਨ ਕਰੜਾ ਕਰ ਯਾਰ, ਵੀ ਅੱਜ ਆਪਣਾ ਵਰੇ ਦਿਨਾਂ ਦਾ ਦਿਨ ਆ ਤੇ ਕੋਈ ਨਾ, ਬਾਕੀ ਆਪਣੇ ਸਾਰੇ ਰਿਸ਼ਤੇਦਾਰ ਵੀ ਦੇਖਦੇ ਆ ਬਾਪੂ।
ਨਹੀਂ ਯਾਰ ਪੁੱਤ, ਅਜੇ ਉਹ ਖਬਰ ਵੇਖ ਕੇ ਭਾਵੁਕ ਹੋ ਗਏ ਬਾਈ, ਮੈਂ ਡਰ ਗਿਆ ਯਾਰ, ਮੈਂ ਬਾਹਲਾ ਜ਼ਿਆਦਾ ਡਰਿਆ ਬਾਈ ਯਾਰ, ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ।
ਤੇ ਦੋਸਤੋ ਸਾਡੀ ਆ ਬੇਨਤੀ ਹੈ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਵੀ ਜੇ ਕੋਈ ਹੈਗਾ ਨਾ ਕੋਈ ਉਹਦਾ ਪਾਸਟ 'ਚ ਕੋਈ ਵੀ ਰਿਲੇਸ਼ਨ ਆ ਤੇ ਉਹ ਕੱਲ੍ਹ ਨੂੰ ਹਨਾ ਵੀ ਅਸੀਂ ਪਰਿਵਾਰਾਂ ਵਾਲੇ ਆ ਵੀ ਨਹੀਂ ਸੀ ਇਹ ਚੀਜ਼ਾਂ ਕਰਨਾ ਚਾਹੁੰਦੇ, ਪਰ ਸਾਡੀ ਮਜਬੂਰੀ ਬਣ ਗਈ ਆ, ਕਿਉਂਕਿ ਕੁੰਡਲੀਆਂ ਹਰੇਕ ਬੰਦਾ ਮਿਲਾ ਸਕਦਾ, ਡਾਕਟਰਾਂ ਦੇ ਮੁਆਇਨੇ ਕਰਾ ਸਕਦਾ, ਪਰ ਜਿਹੜਾ ਮਗਰੋਂ ਸੱਪ ਨਿਕਲਦੇ ਆਸ਼ਿਕਾਂ ਵਾਲੇ, ਇਹ ਕਿਹੜੀ ਜੰਤਰੀ ਚੋਂ ਕੱਢ ਗਏ ਅਸੀਂ।
ਹਾਂ ਹਾਂ, ਸਾਡੇ ਇਹ ਕਿੱਥੋਂ ਕੱਢੀਏ ਯਾਰ, ਸਹੀ ਗੱਲ ਹੈ ਯਾਰ।
ਹਾਂ, ਤੇ ਇਹ ਤੁਸੀਂ ਸੋਸ਼ਲ ਮੀਡੀਆ 'ਤੇ ਸਾਡੀ ਇੰਨੀ ਕੁ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਭਰਾਵੋ ਵੀ ਅੱਜ ਸਾਡੇ ਸਾਹਮਣੇ ਆ ਜਾਓ, ਅਸੀਂ ਆਪੇ ਪਿੱਛੇ ਹਟ ਜਾਂਗੇ। ਕੱਲ੍ਹ ਨੂੰ ਕੋਈ ਆ ਕੇ ਕੋਈ ਐਵੇਂ ਕੋਈ ਨੀਂਦ ਦੀਆਂ ਗੋਲੀਆਂ ਪਾ ਕੇ ਤੇ ਬਾਅਦ 'ਚ ਤੇ ਕੋਈ ਕੋਠੇ ਤੋਂ ਲਾਸ਼ ਥਿਆਉਂਦੀ ਹੁੰਦੀ ਆ, ਉਹ ਚੀਜ਼ਾਂ ਨਾ ਕਰਿਓ ਸਾਡੇ ਨਾਲ, ਕਿਉਂਕਿ ਇਕੱਲੇ ਇਕੱਲੇ ਹੈਗੇ ਆ। ਦੋਸਤੋ ਮੇਰੇ ਆਹੀ ਮੇਰਾ ਪਿਓ ਆ ਤੇ ਆਹੀ ਮੇਰੀ ਮਾਂ, ਕਿਉਂਕਿ ਮੈਂ ਤਾਂ ਐਡਾ ਕੁ ਸੀ ਜਦੋਂ ਦੀ ਮੇਰੀ ਮਾਂ।
ਨਾ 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 ਪੁੱਤ, ਰੋ ਨਾ, ਨਾ ਨਾ,
ਬਸ ਸਾਡੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ ਵੀ ਆਪਦਾ ਛੋਟਾ ਭਰਾ ਸਮਝ ਲਓ ਭਾਵੇਂ ਵੱਡਾ, ਪਰ ਵੀ ਅੱਜ ਸਾਨੂੰ ਪਤਾ ਲੱਗ ਜੇ, ਕਿਉਂਕਿ ਕੱਲ੍ਹ ਨੂੰ ਫਿਰ ਅਸੀਂ ਨਹੀਂ ਹੀਮ ਕੀਮ ਹੁੰਦੀ ਹੈ ਨਾ ਕੋਈ, ਸਾਡਾ ਮਨ ਬਹੁਤ ਡਰਿਆ ਵਾ।
ਬੜਾ ਡਰਿਆ ਬਾਈ ਯਾਰ। ਬਸ ਅੱਜ ਜਿਹੜਾ ਵੀ ਕੋਈ ਹੈਗਾ ਦੱਸ ਦਿਓ, ਅਸੀਂ ਕਮੈਂਟ ਦੇ ਵਿੱਚ ਦਸ ਐਡਰੈਸ ਪਤਾ, ਕੁੜੀ ਦਾ ਨਾਂ, ਕੁੜੀ ਦੀ ਮਾਂ ਦਾ ਨਾਂ, ਪਿਓ ਦਾ ਨਾਂ ਪਾ ਦਿੰਦੇ ਹਾਂ ਅਸੀਂ।
ਬਾਅਦ 'ਚ ਨਾ ਬਜ਼ੁਰਗ ਮਾਂ ਬਾਪ ਨੂੰ ਨਾ ਬੁਢਾਪਾ ਕੱਢਣਾ ਔਖਾ ਹੋ ਜਾਂਦਾ ਬਿਨਾਂ ਔਲਾਦ ਤੋਂ।
ਬਾ ਬਾਲਾ ਬਾਈ ਬਾਲਾ, ਮਾਂ ਪਿਓ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਭਰਾਵਾ।
ਠੀਕ ਆ ਦੋਸਤੋ, ਸਾਡੀ ਇਹ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਵੀ ਉਹ ਕੁੜੀ ਬਾਰੇ ਸਾਨੂੰ ਪਤਾ ਲੱਗ ਸਕੇ।
ਹਾਂ, ਪਤਾ ਲੱਗ ਜੇ ਬਾਈ ਯਾਰ।
ਤੇ ਨਹੀਂ ਸਾਡਾ ਮੇਰਾ ਪੰਦਰਾਂ ਦਿਨਾਂ ਨੂੰ ਜੇ ਇੱਕ ਵਾਰੀ ਸ਼ਗਨ ਪੈ ਗਿਆ, ਅੱਜ ਕੱਚਾ ਸੀ ਉਹਦੇ ਪੱਕਾ ਪੈ ਗਿਆ, ਤੇ ਫਿਰ ਮੇਰਾ ਵਿਆਹ ਹੋ ਜਾਣਾ, ਤੇ ਫਿਰ ਹਨਾ ਵੀ ਚਲੋ ਸਿਰੇ ਸੱਜ ਜਾਣੇ ਆ।
ਖੜ ਜਾ, ਤੁਹਾਡੇ ਤਾਂ ਮੈਸੇਜ ਆਉਣੀ ਆ ਸਵੇਰੇ।
ਗੱਲ ਵੈਸੇ ਹਾਸੇ ਦੀ ਤੇ ਮਜ਼ਾਕ ਦੀ ਹੈ ਨਹੀਂਗੀ, ਗੱਲ ਪੂਰੀ ਸੀਰੀਅਸ ਆ ਵੀ ਜਿਹੜੇ ਮੁੰਡਿਆਂ ਦੇ ਮਾਪੇ ਆ ਉਹ ਡਰੇ ਹੋਏ ਆ, ਕਿਉਂਕਿ ਮੁੰਡਿਆਂ ਨੂੰ ਮਾਰਨ ਦਾ ਤਾਂ ਰਿਵਾਜ ਜਿਹਾ ਹੀ ਚੱਲ ਪਿਆ। ਜਿਵੇਂ ਔਰਤ ਕੋਈ ਮਰਦੀ ਆ, ਕੋਈ ਲੜਕੀ ਮਰਦੀ ਆ ਹਨਾ, ਤਾਂ ਸਾਰਾ ਦੇਸ਼ ਆ ਜਿਹੜਾ ਇਕੱਠਾ ਹੋ ਜਾਂਦਾ, ਸਾਰਾ ਪੰਜਾਬ ਇਕੱਠਾ ਹੋ ਜਾਂਦਾ। ਕਮਿਸ਼ਨ ਬਣੇ ਹੋਏ ਆ ਮਤਲਬ ਲੜਕੀਆਂ ਦੀ ਸੇਫਟੀ ਲਈ, ਉਹਨਾਂ ਦੀ ਕੰਪਲੇਂਟਸ ਲਈ, ਜਿਵੇਂ ਵੂਮਨ ਕਮਿਸ਼ਨ ਆ। ਪਰ ਮੈਨ ਕਮਿਊਨਿਟੀ ਦੇ ਹੱਕ 'ਚ ਕੀ ਆ ਵੀ ਮੈਨ ਆ ਜਿਹੜੇ ਉਹ ਆਪਦੀਆਂ ਪ੍ਰੋਬਲਮ ਕਿੱਥੇ ਜਾ ਕੇ ਸ਼ੇਅਰ ਕਰਨ, ਕਿੱਥੇ ਜਾ ਕੇ ਰੋਣ, ਕਿੱਥੇ ਜਾ ਕੇ ਕੰਪਲੇਂਟਸ ਕਰਨ?
ਸਹੀ ਹੈ।
ਕੌਣ ਆਉਂਦਾ ਜੈਂਟਸ ਦੇ ਹੱਕ 'ਚ? ਜਿਹੜੇ ਮੁੰਡਿਆਂ ਦੇ ਮਾਪੇ ਆ ਉਹ ਬੁਰੀ ਤਰ੍ਹਾਂ ਡਰੇ ਹੋਏ ਆ, ਕਿਉਂਕਿ ਪਹਿਲਾਂ ਵੀ ਕੁਛ ਜਿਹੜੀਆਂ ਔਰਤਾਂ ਦੇ ਹੱਕ 'ਚ ਲੋੜ ਤੋਂ ਵੱਧ ਕਾਨੂੰਨ ਬਣੇ ਹੋਏ ਸੀ, ਜਿਵੇਂ ਕਿ ਝੂਠੇ ਰੇਪ ਕੇਸ ਨਾਲ ਪਤਾ ਨਹੀਂ ਕਿੰਨੇ ਕੁ ਲੜਕੇ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ। ਤੇ ਹੁਣ ਤਾਂ ਨਵਾਂ ਹੀ ਰਿਵਾਜ ਚੱਲ ਪਿਆ ਮੁੰਡਿਆਂ ਨੂੰ ਮਾਰਨ ਦਾ, ਤੇ ਅਜਿਹਾ ਨਹੀਂ ਹੋਣਾ ਚਾਹੀਦਾ। ਮੈਨ ਕਮਿਊਨਿਟੀ ਲਈ ਵੀ ਕੋਈ ਕਾਨੂੰਨ, ਕੋਈ ਲਾਅ ਬਣਨਾ ਚਾਹੀਦਾ, ਜਿੱਥੇ ਲੜਕੇ ਵੀ ਜਾ ਕੇ ਆਪਦੀਆਂ ਕੰਪਲੇਂਟਸ, ਜੇ ਕੋਈ ਕੋਈ ਘਰ ਵਾਲੀ ਤੋਂ ਦੁਖੀ ਆ, ਕਿਸੇ ਲੇਡੀ ਤੋਂ ਦੁਖੀ ਆ, ਤਾਂ ਉਹਦੀ ਉਹ ਵੀ ਆਪਣੀ ਕੰਪਲੇਂਟਸ ਜਾ ਕੇ ਕਰ ਸਕਣ। ਇੱਦਾਂ ਦਾ ਕੋਈ ਲਾਅ ਆ ਜਿਹੜਾ ਉਹ ਜ਼ਰੂਰ ਬਣਨਾ ਚਾਹੀਦਾ। ਬਾਕੀ ਸਾਡੀ ਵੀਡੀਓ ਜਿਹੜੀ ਉਸ ਸਮੇਂ ਦੇ ਜੋ ਹਾਲਾਤ ਚੱਲ ਰਹੇ ਆ ਉਹਨਾਂ ਦੇ ਅਕੋਰਡਿੰਗ ਬਣੀ ਆ। ਤੁਹਾਨੂੰ ਵਿਸ਼ਾ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਨਾ, ਕਿ ਸੱਚਮੁੱਚ ਜਿਹੜੇ ਮੁੰਡਿਆਂ ਦੇ ਮਾਪੇ ਆ ਉਹ ਡਰੇ ਹੋਏ ਆ। ਮੈਂ ਵੀਰਪਾਲ ਕੌਰ ਸੇਖੋਂ ਜੈਤੋ ਤੇ ਬਾਕੀ ਸਾਡੀ ਸਾਰੀ ਟੀਮ ਦੀ ਇਹ ਛੋਟੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦੇਣਾ।
ਤੇ ਇੱਕ ਦੋਸਤੋ ਵੀ ਸਾਡੀ ਵੀਡੀਓ ਸਮਾਜ ਨੂੰ ਸੇਧ ਦੇਣ ਲਈ ਬਣਾਈ ਗਈ ਆ ਤੇ ਕਿਸੇ ਘਟਨਾ ਨਾਲ ਜੇ ਇਹ ਅ, ਸੰਬੰਧਿਤ ਹੁੰਦੀ ਆ ਤਾਂ ਉਹ ਇੱਕ ਮਹਿਜ ਇਤਫਾਕ ਆ, ਇਹ ਸਾਰੀਆਂ ਘਟਨਾਵਾਂ ਕਾਲਪਨਿਕ ਆ। ਦੋਸਤੋ, ਸ਼ੇਅਰ ਕਰ ਦਿਓ ਦੱਬ ਕੇ।
ਹਾਂਜੀ ਮਿੱਤਰੋ, ਮੈਂ ਤੁਹਾਡਾ ਰਾਜੂ ਮੱਤਾ ਤੇ ਚੰਗੀ ਲੱਗੀ ਵੀਡੀਓ ਸਾਡੀ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।